ਡੂੰਘੇ ਵੈਣਾਂ ਦਾ ਕੀ ਮਿਣਨਾ, ਤਖਤ ਦੇ ਪਾਵੇ ਮਿਣੀਏ, ਜਦ ਤੱਕ ਉਹ ਲਾਸ਼ਾਂ ਗਿਣਦੇ ਨੇ, ਆਪਾਂ ਵੋਟਾਂ ਗਿਣੀਏ। ਸ਼ਾਇਦ ਅੱਜ ਦਾ ਸਾਡਾ ਸਿਆਸਤਦਾਨ ਇਹੀ ਕੁਛ ਕਹਿੰਦਾ ਹੈ ਕਿ ਲੋਕ ਜੇ ਡੂੰਘੇ ਵੈਣ ਪਾ ਰਹੇ ਨੇ, ਦੁਖੀ ਨੇ, ਤੇ ਪਾਉਣ ਦਿਓ, ਸਾਨੂੰ ਕੀ, ਆਪਾਂ ਤਖਤ ਦੇ ਪਾਵੇ ਮਿਣੀਏ, ਵੀ ਮੇਰਾ ਤਖਤ ਹੈ ਜਿਹੜਾ ਸਿਆਸੀ ਤਖਤ ਹੈ ਕਿੰਨਾ ਕੁ ਉੱਚਾ ਹੋ ਗਿਆ। ਜਦ ਤੱਕ ਉਹ ਲਾਸ਼ਾਂ ਗਿਣਦੇ ਨੇ, ਲੋਕ ਭੋਲੇ ਭਾਲੇ ਜਿੰਨੀ ਦੇਰ ਤੱਕ ਲਾਸ਼ਾਂ ਗਿਣਦੇ ਨੇ, ਜਿਹੜੇ ਲਾਸ਼ਾਂ 'ਚ ਬਦਲ ਜਾਂਦੇ ਨੇ ਵੋਟਾਂ ਵੇਲੇ, ਉਹ ਲਾਸ਼ਾਂ ਗਿਣਦੇ ਨੇ ਤੇ ਆਪਾਂ ਵੋਟਾਂ ਗਿਣੀਏ, ਆਪਾਂ ਆਪਣੀ ਵੋਟਾਂ ਦੀ ਗਿਣਤੀ ਮਿਣਤੀ ਕਰੀਏ। ਡਾਕਟਰ ਸੁਰਜੀਤ ਪਾਤਰ ਜੀ ਦਾ ਜਿਹੜਾ ਇਹ ਸ਼ੇਰ ਹੈ, ਸ਼ਾਇਦ ਇਸੇ ਗੱਲ ਦੀ ਪ੍ਰਤੀਨਿਧਤਾ ਕਰਦਾ ਕਿ ਵੋਟਾਂ ਵੇਲੇ ਸਾਡਾ ਹਾਲ ਕੀ ਹੁੰਦਾ ਹੈ। ਤਾਂ ਦੋਸਤੋ, ਬਲਾਕ ਸੰਮਤੀ ਜਿਹਨੂੰ ਪੰਚਾਇਤ ਸੰਮਤੀ ਕਿਹਾ ਜਾਂਦਾ ਹੈ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋ ਚੁੱਕੀਆਂ। ਇਹਨਾਂ ਚੋਣਾਂ ਦੇ ਵਿੱਚ ਜਿਹੜੇ ਦ੍ਰਿਸ਼ ਅਸੀਂ ਵੇਖੇ ਹੈ ਉਹ ਕੀ ਹੈ, ਤੁਸੀਂ ਸਾਰਾ ਕੁਝ ਤੁਹਾਨੂੰ ਪਤਾ ਹੈ। ਮੋਟੇ ਤੌਰ ਦੇ ਉੱਤੇ ਇਹਨੂੰ ਅਸੀਂ ਲੋਕਤੰਤਰ ਕਹਿੰਦੇ ਹਾਂ ਤੇ ਲੋਕਤੰਤਰ ਦਾ ਜੋ ਪੈਮਾਨਾ ਰਿਹਾ ਹੈ ਕਿ ਅੜਤਾਲੀ ਪਰਸੈਂਟ ਲੋਕਾਂ ਨੇ ਤਾਂ ਇਸ ਚੋਣ ਪ੍ਰੋਸੈਸ ਦੇ ਵਿੱਚ ਭਾਗ ਲਿਆ, ਚੋਣ ਪ੍ਰਣਾਲੀ 'ਚ, ਤੇ ਬਹੁ ਗਿਣਤੀ ਲੋਕਾਂ ਨੇ, ਜਾਣੀ ਬਵੰਜਾ ਪਰਸੈਂਟ ਲੋਕਾਂ ਨੇ ਇਹਦਾ ਬਾਈਕਾਟ ਕਰਤਾ, ਉਹ ਗਏ ਨਹੀਂ ਹੈਗੇ ਵੋਟ ਪਾਉਣ। ਸ਼ਾਇਦ ਉਹਨਾਂ ਦਾ ਵਿਸ਼ਵਾਸ ਨਹੀਂ ਰਿਹਾ ਇਸ ਵੋਟ ਪ੍ਰਣਾਲੀ ਦੇ ਵਿੱਚ, ਜਾਂ ਹੋਰ ਕਿਹੜੇ-ਕਿਹੜੇ ਕਾਰਨ ਹੋ ਸਕਦੇ ਆ ਤੁਸੀਂ ਦੱਸਿਓ, ਜਿਹੜੇ ਕਾਰਨਾਂ ਕਰਕੇ ਲੋਕ ਬਾਈਪਾਸ ਹੋਣ ਲੱਗੇ, ਪਾਸਾ ਵੱਟਣ ਲੱਗੇ ਕਿ ਅਸੀਂ ਨਹੀਂ ਜਾਣਾ। ਇਹ ਬਹੁ ਗਿਣਤੀ ਦਾ ਹਾਲ ਹੈ। ਤਾਂ ਦੂਸਰੇ ਪਾਸੇ ਜੋ ਚੋਣ ਦ੍ਰਿਸ਼ ਐਤਕੀ ਦੇਖਣ ਨੂੰ ਮਿਲੇ ਹੈ, ਇੱਕ ਚੋਣ ਦ੍ਰਿਸ਼ ਤਾਂ ਇਹ ਹੈ ਕਿ ਇੱਕ ਥਾਂ ਤੋਂ ਚੋਣ ਅਮਲੇ ਤੋਂ ਬੈਲਟ ਪੇਪਰ ਖੋਹ ਲਏ, ਧੱਕੇ ਮਾਰਤੇ ਉਹਨਾਂ ਨੂੰ, ਤੇ ਬਾਦਲ ਪਿੰਡ ਦੇ ਵਿੱਚ ਜਿਹੜਾ ਸਿਆਸਤਦਾਨਾਂ ਦਾ ਗੜ੍ਹ ਕਿਹਾ ਜਾਂਦਾ ਹੈ, ਉੱਥੇ ਬੈਲਟ ਬਕਸਾ ਹੀ ਖੁੱਲ੍ਹਾ ਰਹਿ ਗਿਆ। ਉਹਦੇ ਖੁੱਲ੍ਹੇ ਬਕਸੇ 'ਚ ਹੀ ਤਿੰਨ ਸੌ ਬੰਦਾ ਵੋਟਾਂ ਪਾ ਗਿਆ, ਪਤਾ ਹੀ ਨਹੀਂ ਲੱਗਿਆ ਨਾ ਚੋਣ ਅਮਲੇ ਨੂੰ ਨਾ ਲੋਕਾਂ ਨੂੰ। ਤੇ ਸਾਡੇ ਬਹੁਤ ਸੀਨੀਅਰ ਜਿਹੜੇ ਸਿਆਸਤਦਾਨ ਨੇ ਸਰਦਾਰ ਸੁਖਬੀਰ ਸਿੰਘ ਬਾਦਲ, ਉਹ ਵੀ ਖੁੱਲ੍ਹੇ ਬਕਸੇ 'ਚ ਜਾ ਕੇ ਵੋਟ ਪਰਚੀ ਪਾਇਆ ਹੈ ਆਪਦੀ। ਬਾਅਦ ਦੇ ਵਿੱਚ ਪਤਾ ਲੱਗਿਆ ਮਹੇਸ਼ ਇੰਦਰ ਸਿੰਘ ਜਿਹੜੇ ਬਾਦਲ ਨੇ, ਉਹ ਵੀ ਖੁੱਲ੍ਹੇ ਬਕਸੇ 'ਚ ਹੀ ਪਾਇਆ ਹੈ ਆਪਦੀ ਪਰਚੀ। ਇਹ ਤੇ ਬਾਅਦ ਦੇ ਵਿੱਚ ਫਿਰ ਭੱਜ ਨੱਸ ਕਰਨੀ ਪਈ ਜਦੋਂ ਪਤਾ ਲੱਗਿਆ ਕਿ ਇਹ ਤਾਂ ਬਕਸਾ ਹੀ ਖੁੱਲ੍ਹਾ ਪਿਆ ਹੈਗਾ, ਇਹ ਤਾਂ ਸੀਲ ਹੀ ਨਹੀਂ ਕੀਤਾ, ਉਹਨੂੰ ਸੀਲ ਹੀ ਨਹੀਂ ਲਾਈ ਹੈ। ਕਿਰਚਾਂ ਚੱਲੀਆਂ, ਅਮਲੋਹ ਹਲਕੇ ਦੇ ਵਿੱਚੋਂ ਖਬਰ ਆਈ ਹੈ ਕਿ ਕਿਰਚਾਂ ਤਲਵਾਰਾਂ ਉਹ ਚੱਲੀਆਂ ਨੇ ਵੋਟਾਂ ਪਾਉਣ ਪਿੱਛੇ, ਜਾਣੀ ਜ਼ਖਮੀ ਹੋਏ ਨੇ ਲੋਕ ਵੱਡੇ ਪੱਧਰ ਤੇ। ਔਰ ਦੂਸਰੇ ਪਾਸੇ ਮਰੇ ਵੀ ਹੈ ਲੋਕ। ਜਗਸੀਰ ਸਿੰਘ ਬੱਲੂਆਣਾ, ਉਹਨਾਂ ਦੀ ਪਤਨੀ ਜਸਵਿੰਦਰ ਕੌਰ ਚੋਣ ਲੜ ਰਹੀ ਸੀ, ਕਹਿੰਦੇ ਨੇ ਉੱਥੇ ਕੋਈ ਤਕਰਾਰ ਹੋਇਆ, ਕੋਈ ਪਰਚੀਆਂ ਦੀ ਖੋਹ ਖੁਆਈ ਹੋ ਗਈ ਜਾਂ ਕੀ ਹੋ ਗਿਆ ਉੱਥੇ, ਉਹ ਉਹਨੂੰ ਜਗਸੀਰ ਸਿੰਘ ਦਾ ਬਲੱਡ ਪ੍ਰੈਸ਼ਰ ਵੱਧਦਾ ਸੀਗਾ, ਬੀ ਪੀ ਹਾਈ ਹੋ ਗਿਆ, ਅਟੈਕ ਆ ਗਿਆ, ਉਹ ਮੌਤ ਦੇ ਮੂੰਹ ਚਲਾ ਗਿਆ। ਬੜੀ ਦੁਖਦਾਈ ਗੱਲ ਹੈ ਇਹ ਵੀ। ਤੇ ਇੱਕ ਹੋਰ ਜਿਹੜੀ ਸਾਡੇ ਮਨਾਂ ਨੂੰ ਝੰਜੋੜਨ ਵਾਲੀ ਗੱਲ ਹੈ, ਜਿਹਦੇ ਉੱਤੇ ਮੈਂ ਸਰਕਾਰ ਦੀ ਨੁਕਤਾਚੀਨੀ ਵੀ ਕਰਨੀ ਚਾਹੂੰਗਾ ਕਿ ਸਰਕਾਰ ਨੇ ਬੜਾ ਜ਼ੋਰ ਦੇ ਕੇ ਇਹ ਕਿਹਾ ਸੀ ਕਿ ਅਧਿਆਪਕਾਂ ਤੋਂ ਗੈਰ ਵਿੱਦਿਅਕ ਕੰਮ ਨਹੀਂ ਲਏ ਜਾਣਗੇ, ਪਰ ਇੱਕ ਅਧਿਆਪਕ ਜੋੜਾ ਜਿਨ੍ਹਾਂ ਦਾ ਨਾਂ ਸਰਦਾਰ ਜਸਕਰਨ ਸਿੰਘ, ਜਿਹੜਾ ਅੰਗਰੇਜ਼ੀ ਦਾ ਮਾਸਟਰ ਸੀਗਾ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਖੋਟੇ ਪੜ੍ਹਾਉਂਦਾ ਸੀ, ਔਰ ਉਹਦੀ ਪਤਨੀ ਕਮਲਜੀਤ ਕੌਰ ਜਿਹੜੀ ਡੀਪੀਸੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਪੱਤੋ ਹੀਰਾ ਸਿੰਘ ਜ਼ਿਲ੍ਹਾ ਮੋਗਾ ਦੇ ਅਧਿਆਪਕ ਸੀਗੇ। ਗੈਰ ਵਿੱਦਿਅਕ ਕੰਮ, ਵੋਟਾਂ ਜਿਹੜੀਆਂ ਹੈਗੀਆਂ ਗੈਰ ਵਿੱਦਿਅਕ ਕੰਮ ਹੈ। ਜਦੋਂ ਕਿ ਸਰਕਾਰ ਨੇ, ਮੁੱਖ ਮੰਤਰੀ ਨੇ ਬਾਰ-ਬਾਰ ਜ਼ੋਰ ਦੇ ਕੇ ਕਿਹਾ ਸੀ ਕਿ ਨਹੀਂ, ਅਸੀਂ ਅਧਿਆਪਕਾਂ ਤੋਂ ਗੈਰ ਵਿੱਦਿਅਕ ਕੰਮ ਨਹੀਂ ਲਵਾਂਗੇ, ਪਰ ਲਏ ਜਾਂਦੇ ਐ। ਸਾਰੀਆਂ ਸਰਕਾਰਾਂ ਹੀ ਐਂ ਕਰਦੀਆਂ, ਚਾਹੇ ਇੱਥੇ ਕੁੱਤੇ ਗਿਣਨੇ ਐ, ਬਿੱਲੇ ਗਿਣਨੇ ਐ, ਮਰਦਮਸ਼ੁਮਾਰੀਆਂ ਕਰਨੀਆਂ, ਚੂਹੇ ਮਾਰਨੇ ਐ, ਕੋਈ ਗੈਰ ਵਿੱਦਿਅਕ ਕੰਮ ਜਿੰਨੇ ਵੀ ਹੈਗੇ ਨੇ, ਕੋਈ ਹੋਰ ਘਰ ਘਰ ਜਾ ਕੇ ਕੋਈ ਕੰਮ ਕਰਨਾ, ਆਟੇ ਦਾਲ ਸਕੀਮ ਦਾ ਸਰਵੇ ਕਰਨਾ ਹੈ ਤੇ ਹੁਣ ਵੋਟਾਂ ਪਾਉਣੀਆਂ। ਇਹ ਵੋਟਾਂ ਪਾਉਣ ਜਾ ਰਹੇ ਸੀ ਕਮਲਜੀਤ ਕੌਰ ਆਪਣੀ ਡਿਊਟੀ ਦੇ ਉੱਤੇ। ਬਾਘੇ ਪੁਰਾਣੇ ਹਲਕੇ ਦੇ ਵਿੱਚ ਸੰਗਤਪੁਰਾ ਪਿੰਡ ਦੇ ਨੇੜੇ ਘੋਨਾ ਪੁਲ ਹੈ, ਕੋਈ ਨਹਿਰ ਦੇ ਉੱਤੇ, ਸੂਏ ਦੇ ਉੱਤੇ ਬਣਿਆ ਹੋਇਆ, ਜਿਹਦੇ ਉੱਤੇ ਕੋਈ ਰੇਲਿੰਗ ਨਹੀਂ ਹੈਗੀ, ਕੋਈ ਵਾੜ ਨਹੀਂ ਕੀਤੀ ਹੋਈ। ਧੁੰਦ ਦਾ ਮੌਸਮ ਸੀਗਾ, ਉਹ ਗੱਡੀ ਕਿਤੇ ਜਾ ਕੇ ਸਿੱਧੀ ਸੂਏ ਦੇ ਵਿੱਚ ਡਿੱਗੀ ਤੇ ਦੋਨੋਂ ਜੀ ਜਿਨ੍ਹਾਂ ਦੇ ਨਿੱਕੇ ਨਿੱਕੇ ਬੱਚੇ ਐ, ਪਤਾ ਲੱਗਿਆ ਕਿ ਅੱਠ ਤੇ ਬਾਰਾਂ ਸਾਲ ਦੇ ਬੱਚੇ ਐ, ਇੱਕ ਬੇਟੀ ਹੈ, ਇੱਕ ਬੇਟਾ ਹੈ। ਗਾਂਹ ਇਹਨਾਂ ਦੇ ਵੀ ਮਾਂ-ਬਾਪ ਹੋਣਗੇ ਬਜ਼ੁਰਗ, ਤੜਫਦੇ ਹੋਣਗੇ ਉਹ ਇਹ ਖਬਰ ਸੁਣ ਕੇ ਕਿ ਇਹ ਚੋਣ ਪ੍ਰਣਾਲੀ ਨੇ ਸਾਡਾ ਨੂੰਹ ਤੇ ਪੁੱਤ ਖਾ ਲਿਆ, ਸਾਡੀ ਧੀ ਖਾ ਲਈ, ਮਾਪੇ ਕਹਿੰਦੇ ਹੋਣਗੇ। ਉਹ ਚਲੇ ਗਏ ਆ ਮੌਤ ਦੇ ਮੂੰਹ ਦੇ ਵਿੱਚ। ਸਰਕਾਰ ਵੀ ਅਫਸੋਸ ਕਰ ਦੂਗੀ ਤੇ ਹੋਰ ਅਫਸੋਸ ਕਰ ਦੇਣਗੇ ਲੋਕ, ਪਰ ਸਿਲਸਿਲਾ ਜਿਉਂਦਾ ਤਿਉਂ ਚੱਲਦਾ ਰਹੂਗਾ। ਚਾਰ ਦਿਨ ਗੱਲ ਚੱਲੂਗੀ ਭੋਗ ਤੱਕ, ਉਸ ਤੋਂ ਬਾਅਦ ਭੁੱਲ ਜਾਣਗੇ ਲੋਕ। ਉਹ ਪੁਲ ਵੀ ਉਵੇਂ ਰਹੇਗਾ, ਹੋਰ ਪੁਲ ਬਥੇਰੇ ਹੋਣਗੇ ਇਹੋ ਜਿਹੇ ਪੰਜਾਬ ਦੇ ਵਿੱਚ, ਜਿਹੜੇ ਘੋਨੇ ਪੁਲ ਨੇ ਹੈਗੇ ਆ ਬਥੇਰੇ, ਔਰ ਉਹਨਾਂ ਦੇ ਉੱਤੇ ਕਿਸੇ ਨੇ ਰੇਲਿੰਗ ਨਹੀਂ ਲਵਾਉਣੀ, ਕਿਸੇ ਨੇ ਕੋਈ ਉਹਦੇ ਉੱਤੇ ਵਾੜ ਨਹੀਂ ਕਰਨੀ ਹੈ। ਇਹ ਚੱਲਦਾ ਰਹਿੰਦਾ ਸਿਲਸਿਲਾ ਹੀ, ਲੋਕ ਲਾਸ਼ਾਂ 'ਚ ਬਦਲਦੇ ਰਹਿੰਦੇ ਨੇਗੇ। ਤਾਂ ਉਹ ਮੌਤ ਦੇ ਮੂੰਹ ਦੇ ਵਿੱਚ ਚਲੇ ਗਏ ਆ। ਬੜਾ ਹੀ ਦੁਖਦਾਈ ਕਾਂਡ ਹੈ ਇਹ, ਬੜਾ ਹੀ ਦੁਖਦਾਈ ਕਾਂਡ। ਤਾਂ ਜਿਹੜੀ ਇਹ ਚੋਣ ਪ੍ਰਣਾਲੀ ਹੈ ਮਿੱਤਰੋ, ਜਿਹਦੇ ਉੱਤੇ ਬਹੁਤ ਵੱਡੇ ਪੱਧਰ ਦੇ ਉੱਤੇ ਤਾਂ ਪੈਸਾ ਲੱਗਦਾ ਹੈ, ਅਧਿਆਪਕਾਂ ਤੋਂ ਲੈ ਕੇ ਚਪੜਾਸੀਆਂ ਤੋਂ ਲੈ ਕੇ ਇਲੈਕਸ਼ਨ ਕਮਿਸ਼ਨ ਤੱਕ, ਆਈਏਐਸ ਅਫਸਰਾਂ ਤੱਕ, ਇਹਦੇ 'ਚ ਸਾਰੀ ਸਟੇਟ ਬਿਜ਼ੀ ਹੋ ਜਾਂਦੀ ਹੈ, ਸਾਰੀ ਮਸ਼ੀਨਰੀ। ਇਹ ਚੋਣ ਪ੍ਰਣਾਲੀ ਹੈ ਜਿਹੜੀ ਇੰਨੀ ਅਕਾਊ, ਥਕਾਊ ਤੇ ਖਰਚੀਲੀ ਹੈ ਕਿ ਇਹਦੇ ਵਿੱਚ ਪਹਿਲੀ ਗੱਲ ਤਾਂ ਆਮ ਬੰਦਾ ਚੋਣਾਂ 'ਚ ਭਾਗ ਲੈਣ ਬਾਰੇ ਨਹੀਂ ਸੋਚ ਸਕਦਾ, ਕੋਈ ਸਾਊ ਬੰਦਾ। ਇਹ ਇੰਨੀ ਅਕਾਊ ਤੇ ਥਕਾਊ ਤੇ ਖਰਚੀਲੀ ਹੋ ਗਈ ਹੈ। ਤੇ ਦੂਜੇ ਪਾਸੇ ਜੇ ਬੈਂਕਾਂ ਦਾ ਲੈਣ ਦੇਣ ਹੈ ਜਿਹੜਾ, ਉਹ ਡਿਜੀਟਲ ਹੋ ਗਿਆ, ਪੈਸੇ ਦਾ, ਕੈਸ਼ ਦਾ ਲੈਣ ਦੇਣ, ਤੇ ਸਾਡੇ ਪ੍ਰਧਾਨ ਮੰਤਰੀ ਬੜਾ ਜ਼ੋਰ ਦੇ ਕੇ ਕਹਿ ਰਹੇ ਨੇ ਕਿ ਹੁਣ ਜਿਹੜਾ ਹੈਗਾ ਇਹ ਡਿਜੀਟਲ ਹੋਏਗਾ ਪੈਸੇ ਦਾ ਲੈਣ ਦੇਣ, ਤਾਂ ਭਾਈ ਵੋਟਾਂ ਵਾਲਾ ਡਿਜੀਟਲ ਕਿਉਂ ਨਹੀਂ ਹੋ ਸਕਦਾ? ਇਹ ਵੋਟਾਂ ਵੀ ਡਿਜੀਟਲ, ਇਹ ਕੰਪਿਊਟਰ ਦਾ ਯੁੱਗ ਹੈ, ਫੋਨ ਹਰੇਕ ਦੇ ਹੱਥ 'ਚ ਹੈ, ਤਾਂ ਇਹਦਾ ਵੀ ਕੋਈ ਹੱਲ ਸੋਚਿਆ ਜਾਵੇ ਕਿ ਨਾ ਤਾਂ ਕਿਸੇ ਅਧਿਆਪਕ ਨੂੰ ਡਿਊਟੀ ਕਰਨ ਜਾਣੀ ਪਵੇ, ਨਾ ਉੱਥੇ ਪੋਲਿੰਗ ਬੂਥ ਲੱਗਣ, ਨਾ ਲੋਕ ਧੜਿਆਂ 'ਚ ਵੰਡੇ ਜਾਣ, ਨਾ ਲੋਕਾਂ ਦੀਆਂ ਲੜਾਈਆਂ ਹੋਣ, ਨਾ ਕੋਈ ਬੈਲਟ ਪੇਪਰ ਛਾਪਣੇ ਪੈਣ, ਨਾ ਵੋਟਿੰਗ ਮਸ਼ੀਨਾਂ ਚੱਕ ਕੇ ਲਿਆਉਣੀਆਂ ਪੈਣ, ਨਾ ਰਿਹਰਸਲਾਂ ਹੋਣ, ਕੁਛ ਵੀ ਨਾ ਹੋਵੇ ਯਾਰ, ਇਹ ਤੋਂ ਬਚਿਆ ਜਾ ਸਕਦਾ ਹੈ।
ਤਾਂ ਇਹ ਚੋਣ ਪ੍ਰਣਾਲੀ ਕਿਹੜੇ ਵੇਲੇ ਦੀ ਹੈ? ਉੱਨੀ ਸੌ ਸੰਤਾਲੀ ਚ ਮੁਲਕ ਆਜ਼ਾਦ ਹੋਇਆ ਸਾਡਾ ਤੇ ਪੰਜਾਹ ਦੇ ਵਿੱਚ ਸਾਡਾ ਸੰਵਿਧਾਨ ਲਾਗੂ ਹੋ ਗਿਆ, ਉਦੋਂ ਤੋਂ ਲੈ ਕੇ ਚੋਣਾਂ ਹੁੰਦੀਆਂ ਆਈ- ਆ ਰਹੀਆਂ ਤੇ ਅਸੀਂ ਉਹੀ ਸੰਤਾਲੀ ਮਾਡਲ, ਉਹੀ ਪੰਜਾਹ ਮਾਡਲ ਇਹ ਵੋਟ ਪ੍ਰਣਾਲੀ ਚੱਕੀ ਫਿਰਦੇ ਹਾਂ। ਇਹਦੇ 'ਚ ਕੋਈ ਸੁਧਾਰ ਨਹੀਂ। ਉਹੀ ਹੱਥ ਜੋੜਨੇ, ਉਹੀ ਸ਼ਰਾਬਾਂ, ਉਹੀ ਜਾਤਾਂ ਦੇ ਪੱਤੇ, ਉਹੀ ਧਰਮਾਂ ਦੇ ਪੱਤੇ, ਉਹੀ ਇਕੱਠ, ਉਹੀ ਰੈਲੀਆਂ, ਉਹੀ ਲਲਕਰੇ, ਉਹੀ ਸਾਰਾ ਕੁਝ, ਉਹੀ ਝੰਡੇ, ਉਹੀ ਡੰਡੇ, ਸਭ ਕੁਝ ਉਹੀ ਚੱਲੀ ਜਾਂਦਾ। ਤਾਂ ਲੋਕ ਇਹਦੇ ਵਿੱਚ ਫੇਰ ਜਾਨਾਂ ਦਾ ਖੌਅ ਬਣਦੇ, ਲੋਕਾਂ ਦੀ ਜ- ਲੋਕਾਂ ਦੀਆਂ ਜਾਨਾਂ ਜਾਂਦੀਆਂ ਨੇ। ਇਹ ਵੋਟਾਂ ਲੋਕਾਂ ਦੀਆਂ ਜਾਨਾਂ ਦਾ ਖੌਅ ਬਣ ਜਾਂਦੀਆਂ, ਬੱਚਿਆਂ ਤੋਂ ਉਹਨਾਂ ਦੇ ਮਾਪੇ ਖੋਹ ਲੈਂਦੀਆਂ ਨੇ ਤੇ ਕੋਈ ਨਸ਼ੇ ਦੇ ਵਿੱਚ ਲਪੇਟਿਆ ਜਾਂਦਾ, ਨਸ਼ੇ ਵੀ ਵਰਤੇ ਜਾਂਦੇ, ਆਪਾਂ ਨੂੰ ਪਤਾ ਹੈ। ਪੈਸੇ ਦੀਆਂ ਗੱਲਾਂ ਵੀ ਆਉਂਦੀਆਂ ਕਿ ਵੋਟਾਂ ਖਰੀਦੀਆਂ ਜਾਂਦੀਆਂ। ਤਾਂ ਇਸ ਚੋਣ ਪ੍ਰਣਾਲੀ ਨੂੰ ਤੁਰੰਤ ਬਦਲਣ ਦੀ ਲੋੜ ਹੈ। ਮੇਰੀ ਬੇਨਤੀ ਹੈ ਤੁਹਾਨੂੰ ਮੇਰੇ ਦੋਸਤੋ, ਭੈਣੋ, ਭਰਾਓ ਕਿ ਇਲੈਕਸ਼ਨ ਕਮਿਸ਼ਨ ਤੇ ਸਰਕਾਰਾਂ ਦੇ ਉੱਤੇ ਦਬਾਅ ਬਣਾਓ, ਇੱਕ ਚੇਤਨਾ ਲਹਿਰ ਚਲਾਓ ਕਿ ਇਸ ਖਰਚੀਲੀ ਅਕਾਊ ਥਕਾਊ ਚੋਣ ਪ੍ਰਣਾਲੀ ਨੂੰ ਤੁਰੰਤ ਬਦਲਿਆ ਜਾਵੇ, ਜਿਹੜੀ ਭਰਾਵਾਂ 'ਚ ਫੁੱਟ ਵੀ ਪਾਉਂਦੀ ਹੈ, ਨਫ਼ਰਤਾਂ ਫੈਲਾਉਂਦੀ ਹੈ ਤੇ ਕਤਲ ਕਰਾਉਂਦੀ ਹੈ। ਇਹਨੂੰ ਬਦਲਣ ਦੀ ਲੋੜ ਹੈ। ਜੇ ਤੁਹਾਨੂੰ ਇਹ ਗੱਲ ਚੰਗੀ ਲੱਗਦੀ ਹੈ ਤਾਂ ਮੇਰੀ ਬੇਨਤੀ ਹੈ ਤੁਹਾਡੇ ਚਰਨਾਂ 'ਚ ਕਿ ਇਹਨੂੰ ਵੱਧ ਤੋਂ ਵੱਧ ਇੱਕ ਤਾਂ ਸ਼ੇਅਰ ਕਰਿਓ, ਇਹਦੇ ਉੱਤੇ ਆਪਣੀ ਰਾਏ ਵੀ ਦਿਓ ਕਮੈਂਟ ਰਾਹੀਂ ਕਿ ਕੀ ਹੋਵੇ ਹੋਰ ਇਹਦੇ ਵਿੱਚ। ਦੂਜੀ ਮੇਰੀ ਬੇਨਤੀ ਇਹ ਹੈ ਕਿ ਆ ਹੁਣ ਰਿਜ਼ਲਟ ਜੇ ਆ ਜਾਣਗੇ, ਜਸ਼ਨ ਮਨਾਏ ਜਾਣਗੇ, ਜਿਹਦਾ ਤਖਤ ਦਾ ਪਾਵਾ ਉੱਚਾ ਹੋ ਜੂ ਥੋੜ੍ਹਾ ਜਿਹਾ, ਕਿਸੇ ਦੇ ਘਰੇ ਬਰਫੀਆਂ ਉੱਡਣਗੀਆਂ, ਕਿਸੇ ਦੇ ਸ਼ਰਾਬਾਂ ਉੱਡਣਗੀਆਂ, ਭੰਗੜੇ ਪੈਣਗੇ, ਢੋਲ ਵੱਜਣਗੇ, ਪਰ ਇੱਕ ਪਾਸੇ ਬੈਣ ਵੀ ਪੈਣਗੇ ਜਿਹੜੇ ਘਰਾਂ ਦੇ ਵਿੱਚ ਇਹ ਮੌਤਾਂ ਹੋਈਆਂ। ਤਾਂ ਇਹਦੇ ਉੱਤੇ ਇੱਕ ਚੇਤਨਾ ਲਹਿਰ ਦੀ ਲ- ਚੇਤਨਾ ਲਹਿਰ ਚਲਾਇਓ ਯਾਰ। ਤੇ ਮੇਰੀ ਬੇਨਤੀ ਹੈ ਕਿ Megh Raj Ralla ਮੇਰਾ ਨਾਂ, ਮੇਰੇ YouTube channel ਦਾ ਨਾਂ ਵੀ Megh Raj Ralla ਹੈ। YouTube ਤੇ ਜਾ ਕੇ ਸਬਸਕ੍ਰਾਈਬ ਵਾਲਾ ਬਟਨ ਦੱਬ ਕੇ ਮੈਨੂੰ ਮੇਘਰਾਜ ਨੂੰ ਆਪਦਾ ਦੋਸਤ ਜ਼ਰੂਰ ਬਣਾਇਓ, ਮੇਰੀ ਤੁਹਾਨੂੰ ਬੇਨਤੀ ਹੈ। ਤੇ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ। ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ।